ਕੋਈ ਵੀ ਭਈਆ ਇੱਥੇ ਕ੍ਰਾਈਮ ਕਰਦਾ ਤਾਂ ਇਹਨਾਂ ਨੂੰ ਬਖਸ਼ਣਾ ਨਹੀਂ ਹੈ।
ਇੱਥੇ ਜਿਹੜਾ ਆਉਂਦਾ ਉੱਥੋਂ 50 ਰੁਪਏ ਦਾ ਇੱਕ ਟਿਕਟ ਲੈ ਆਉਂਦਾ, ਇੱਥੇ ਉਹਨੇ ਕ੍ਰਾਈਮ ਕਰਕੇ ਤੇ ਫਿਰ ਭੱਜ ਜਾਂਦਾ।
ਕੱਲ੍ਹ ਸਰ ਉਹਨੇ ਸਾਰੇ ਪ੍ਰਵਾਸੀ ਆਲੇ ਦੁਆਲੇ ਇਕੱਠੇ ਕਰਕੇ ਮੇਰੇ ਘਰ ਵਾਲੀ ਦੀ ਬੇਇੱਜ਼ਤੀ ਕੀਤੀ ਤੇ ਸਾਰੇ ਪ੍ਰਵਾਸੀ ਦੀ ਦੁਕਾਨਾਂ ਲਵਾਈਆਂ ਜੀ ਉਹਨੇ ਜੀ।
ਕੁਝ ਮੀਡੀਆ ਨੇ ਪਿੱਛੋਂ ਗੱਲਾਂ ਕੀਤੀਆਂ ਨੇ ਕਿ ਆਪਣਾ ਦਮਨਪ੍ਰੀਤ ਦਾ ਪਰਿਵਾਰ 25 ਲੱਖ ਰੁਪਏ ਲੈ ਕੇ ਉੱਠਿਆ ਜੀ।
Mohali Kumbra ਪਿੰਡ ਦੇ ਵਿੱਚ ਖੜੇ ਹੋਏ ਆ, ਜਿੱਥੇ ਕੁਝ ਦਿਨ ਪਹਿਲਾਂ ਦੋ ਨੌਜਵਾਨਾਂ ਤੇ ਹਮਲਾ ਹੋਇਆ ਸੀ। ਇੱਕ ਦੀ ਮੌਕੇ ਤੇ ਹੀ ਡੈਥ ਹੋ ਗਈ ਸੀ, ਇੱਕ ਨੌਜਵਾਨ ਦੀ ਬੀਤੇ ਰਾਤ ਪੀਜੀਆਈ ਦੇ ਵਿੱਚ ਯਾਨੀ ਡੈਥ ਹੋ ਚੁੱਕੀ ਹੈ। ਸੋ kumbra ਦੇ ਵਿੱਚ ਕਾਫੀ ਸੰਨਾਟਾ ਛਾਇਆ ਹੋਇਆ ਹੈ। ਇਸ ਸਮੇਂ kumbra ਵਾਸੀ ਸਾਡੇ ਨਾਲ ਨੇ, ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਾਡੇ ਦੁੱਖ ਦੀ ਘੜੀ ਵੀ ਸਾਡੇ ਕੋਲ ਪਹੁੰਚੇ ਅਤੇ ਸਾਰੇ ਪ੍ਰਸ਼ਾਸਨ ਦਾ, ਪ੍ਰੈਸ ਮੀਡੀਆ ਦਾ, ਪਿੰਡ ਵਾਸੀਆਂ ਦਾ, ਸਹਿਯੋਗੀ ਸੱਜਣਾ ਜਿਹੜੇ ਵੀ ਇਲਾਕੇ ਨਿਵਾਸੀ ਦੇ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇਸ ਦੁੱਖ ਦੀ ਘੜੀ 'ਚ ਪਰਿਵਾਰ ਦਾ ਤੁਸੀਂ ਨਾਲ ਖੜ੍ਹੇ ਹੋ। ਠੀਕ ਹੈ, ਦੱਸੋ।
ਅੱਛਾ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਜਿਹੜਾ ਜੋ ਰਾਤੀ ਮੁੰਡੇ ਦੀ ਡੈਥ ਹੋਈ ਹੈ ਪੀਜੀਆਈ ਦੇ ਵਿੱਚ ਹੋਈ ਹੈ, ਤੇ ਜਿਵੇਂ ਪਹਿਲਾਂ ਧਰਨਾ ਲੱਗਿਆ ਸੀ, ਹੁਣ ਪਹਿਲਾਂ ਉਹਨਾਂ ਦੇ ਵੱਲੋਂ ਕੋਈ ਮੰਗ ਕੀਤੀ ਗਈ ਸੀ? ਜਿਸ ਤਰ੍ਹਾਂ ਪਹਿਲਾਂ ਮੁੰਡਾ ਪੀਜੀਆਈ ਸੀ ਹਸਪੀਟਲ ਦੇ ਵਿੱਚ ਸੀ ਔਰ ਤੇ ਜਿਹੜੇ ਮੁੰਡੇ ਦੀ ਪਹਿਲਾਂ ਡੈਥ ਹੋਈ ਹੈ, ਕੋਈ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ ਸੀ?
ਨਹੀਂ, ਪ੍ਰਸ਼ਾਸਨ ਦੇ ਨਾਲ ਤਾਂ ਕੋਈ ਇਹਨਾਂ ਦੀ ਗੱਲਬਾਤ ਕੋਈ ਨਹੀਂ ਹੋਈ ਹੈਗੀ। ਮੁੰਡੇ ਨੂੰ ਐਡਮਿਟ ਕਰਾਤਾ ਸੀਗਾ ਗ੍ਰੇਸਿਨ ਹਸਪੀਟਲ ਦੇ ਵਿੱਚ, ਉਹਦਾ ਇਲਾਜ ਚੱਲਦਾ ਸੀ, ਜੇਰੇ ਇਲਾਜ ਚੱਲਦਾ ਸੀ। ਜਦੋਂ ਦਮਨਪ੍ਰੀਤ ਦੀ ਡੈੱਡ ਬੋਡੀ ਆਈ ਹੈਗੀ, ਉਦੋਂ ਐਸਡੀਐਮ ਸਾਹਿਬ ਜਦੋਂ ਦੋਸ਼ੀ ਫੜੇ ਗਏ ਸੀਗੇ, ਐਸਡੀਐਮ ਸਾਹਿਬ ਵੱਲੋਂ ਭਰੋਸਾ ਦਿੱਤਾ ਗਿਆ ਸੀਗਾ ਵੀ ਜਿਹੜੀ ਇਹਨਾਂ ਨੂੰ ਸੀਐਮ ਫੰਡ 'ਚੋਂ, ਅਰਲੀ ਫੰਡ 'ਚੋਂ ਮਾਲੀ ਮਦਦ ਦਿੱਤੀ ਜਾਊਗੀ, ਰੈੱਡ ਕਰਾਸ ਤੋਂ ਦਿੱਤੀ ਜਾਊਗੀ। ਅਤੇ ਦੋਸ਼ੀ ਫੜੇ ਗਏ ਸੀਗੇ, ਇੱਕ ਦੋ ਦੋਸ਼ੀ ਰਹਿੰਦਾ ਸੀਗਾ। ਪਰਿਵਾਰ ਦੀ ਸੰਤੁਸ਼ਟੀ ਹੋਈ ਹੈਗੀ ਤਾਂ ਉੱਥੋਂ ਧਰਨਾ ਚੱਕਿਆ ਗਿਆ ਹੈਗਾ। ਅਤੇ ਕਈ ਚੈਨਲਾਂ ਵਾਲਿਆਂ ਵੱਲੋਂ 8 ਲੱਖ ਲੈ ਕੇ ਧਰਨਾ ਚੱਕਿਆ ਜੀ, ਇਹ ਚੱਕਿਆ ਜੀ, ਇਹ ਅਫਵਾਹ ਨੇ। ਠੀਕ ਹੈ, ਹਾਲੇ ਤੱਕ ਹਾਲੇ ਪਰਿਵਾਰ ਨੂੰ ਕੁਛ ਨਹੀਂ ਮਿਲਿਆ। ਇੱਕ ਰੈੱਡ ਕਰਾਸ ਦਾ ਸਿਰਫ 2 ਲੱਖ ਦਾ ਚੈੱਕ, ਉਹ ਵੀ ਅੱਜ ਦੇ ਕੇ ਗਏ ਨੇ, ਐਸਡੀਐਮ ਸਾਹਿਬ ਦੇ ਕੇ ਗਏ ਨੇ ਅੱਜ, ਪ੍ਰਸ਼ਾਸਨ ਦੇ ਪਿੰਡ ਵਾਸੀ ਦੇ ਸਾਹਮਣੇ ਦੇ ਕੇ ਗਏ ਨੇ। ਉਹ ਜਿਹੜੀ ਸਰਕਾਰ ਤੋਂ ਮਾਲੀ ਮਦਦ ਹਾਲੇ ਹੋਣੀ ਹੈਗੀ, ਉਹ ਪ੍ਰੋਸੈਸ ਲੰਬਾ ਹਾਲੇ। ਉਹ ਅੱਜ ਜਦੋਂ ਭੋਗ ਹੋ ਜਾਊਗਾ, ਮੁੰਡੇ ਦਾ ਪੈ ਜਾਊਗਾ, ਉਸ ਤੋਂ ਬਾਅਦ ਜਿਹੜੀ ਸਾਰੀ ਫਾਈਲ ਤਿਆਰ ਕਰੀ ਜਾਊਗੀ। ਹਾਲੇ ਕੋਈ 8 ਲੱਖ, ਕੋਈ 5 ਲੱਖ, ਹਾਲੇ ਕੁਛ ਨਹੀਂ ਆਇਆ ਹੈਗਾ। ਠੀਕ ਹੈ, ਇਹ ਅਫਵਾਹਾਂ ਨੇ, ਅਫਵਾਹਾਂ ਤੋਂ ਬਚੋ। ਠੀਕ ਹੈ, ਅਤੇ ਕਾਰਵਾਈ ਜਿਹੜੀ ਅਗਲੇਰੀ ਹੈ ਉਹ ਚੱਲ ਰਹੀ ਹੈਗੀ। ਇੱਕ ਕੱਲ੍ਹ ਮੁੰਡਾ ਫੜਿਆ ਗਿਆ, ਉਹ ਅੱਜ ਡੀਐਸਪੀ ਸਾਹਿਬ ਫੋਟੋ ਦਿਖਾ ਕੇ ਗਏ ਨੇ। ਇੱਕ ਦੋਸ਼ੀ ਰਹਿ ਗਿਆ ਬਸ, ਉਹ ਵੀ ਜਲਦ ਫੜਿਆ ਜਾਵੇ।
ਕਿੰਨੇ ਕੁ ਜਿਹੜੇ ਦੋਸ਼ੀ ਨੇ ਉਹ ਫੜੇ ਗਏ ਨੇ? ਤੇ ਜਿਸ ਤਰ੍ਹਾਂ ਹੁਣ ਕੱਲ੍ਹ ਮੁੰਡੇ ਦੀ ਡੈਥ ਹੋਈ ਹੈ, ਦਿਲਪ੍ਰੀਤ ਸੀ ਨਾਂ ਉਹਦਾ?
ਹਾਂਜੀ, ਦਿਲਪ੍ਰੀਤ ਨਾਂ ਸੀਗਾ ਅਤੇ 7 ਦੋਸ਼ੀ ਸੀਗੇ, 5 ਪਹਿਲਾਂ ਫੜ ਲਏ ਸੀਗੇ, ਛੇਵਾਂ ਕੱਲ੍ਹ ਫੜ ਲਏ ਇੱਕ ਹੋਰ, ਅਤੇ ਇੱਕ ਦੋਸ਼ੀ ਰਹਿ ਗਿਆ, ਉਹ ਵੀ ਅੱਜ ਕੱਲ੍ਹ ਦੇ ਵਿੱਚ ਫੜਿਆ ਜਾਊਗਾ।
ਅੱਛਾ, ਜਿਸ ਤਰੀਕੇ ਦੇ ਨਾਲ ਧਰਨਾ ਪਹਿਲਾਂ ਲੱਗਿਆ ਹੋਇਆ ਸੀ ਤੇ ਧਰਨਾ ਚੱਕਿਆ ਗਿਆ, ਪ੍ਰਸ਼ਾਸਨ ਵੱਲੋਂ ਤੁਹਾਨੂੰ ਸੰਤੁਸ਼ਟੀ ਦਿੱਤੀ ਗਈ, ਤੇ ਬਾਅਦ ਦੇ ਵਿੱਚ ਦੂਜੇ ਪਰਿਵਾਰ ਦੇ ਨਾਲ ਤੁਹਾਡੀ ਗੱਲਬਾਤ ਹੋਈ ਸੀ ਜਿਸ ਟਾਈਮ ਧਰਨਾ ਚੁੱਕਣਾ ਸੀ ਕਿ ਹਾਂ ਤੁਸੀਂ ਸਾਨੂੰ ਜੋੜਿਆ ਨਹੀਂ ਹੈ, ਤੁਸੀਂ ਸਾਨੂੰ ਪੁੱਛਿਆ ਨਹੀਂ ਹੈ, ਕੋਈ ਗੱਲਬਾਤ?
ਅਸੀਂ 20 ਬੰਦੇ ਤੇ ਇਲਾਕਾ ਨਿਵਾਸੀ ਹੋਰ ਨਿਹੰਗ ਸਿੰਘ ਫੌਜਾਂ ਗਈਆਂ ਸੀ, ਪੁਲਿਸ ਪ੍ਰਸ਼ਾਸਨ ਨਾਲ ਸੀ ਅਤੇ ਤੁਹਾਡਾ ਮੀਡੀਆ ਭਾਈਚਾਰਾ ਨਾਲ ਸੀਗਾ। ਠੀਕ ਹੈ, ਉਦੋਂ ਜਦੋਂ ਹਸਪੀਟਲ ਦੇ ਆਪਣਾ ਗ੍ਰੇਸਿੰਗ ਦੇ ਵਿੱਚ ਪਹੁੰਚੇ ਹੈਗੇ ਅਤੇ ਉਦੋਂ ਪਰਿਵਾਰ ਦੇ ਮੈਂਬਰ ਸੀਗੇ ਕੁਛ 2-3 ਜਾਣੇ ਖੜ੍ਹੇ, ਉਹਨਾਂ ਵੱਲੋਂ ਰੋਕ ਦਿੱਤਾ ਗਿਆ ਸੀ ਕਿ ਅਸੀਂ ਦੇਖਿਆ ਮੁੰਡਾ ਠੀਕ ਹੈ ਜੀ, ਸਾਡੇ ਮੁੰਡੇ ਨੂੰ ਕੁਛ ਹੋ ਗਿਆ ਅਸੀਂ ਤੁਹਾਡਾ ਨਾਮ ਲੈ ਦਾਂਗੇ, ਤੁਸੀਂ ਜ਼ਿਆਦਾ ਇੰਟਰਫੇਅਰ ਨਹੀਂ ਕਰਨੀ, ਇਹ ਨਹੀਂ ਕਰਨੀ। ਉਦੋਂ ਪਿੰਡ ਵਾਸੀ, ਇਲਾਕਾ ਨਿਵਾਸੀ ਸਾਰੇ ਪਰਿਵਾਰ ਤੋਂ ਨਾਰਾਜ਼ ਹੋ ਕੇ ਵਾਪਸ ਆ ਗਏ ਸੀਗੇ।
ਫਿਰ ਜਦੋਂ ਦੂਜੇ ਪਰਿਵਾਰ ਦੇ ਦਮਨ ਪਰਿਵਾਰ ਦੇ ਸੰਤੁਸ਼ਟੀ ਹੋ ਗਈ ਸੀਗੀ, ਫਿਰ ਧਰਨਾ ਚੱਕਦਾ ਸੀਗਾ। ਉਸ ਤੋਂ ਬਾਅਦ ਫਿਰ ਇਹਨਾਂ ਨੇ ਬਥੇਰਾ ਕਿਹਾ ਵੀ ਸਾਡੇ ਨਾਲ ਖੜੋ, ਧਰਨਾ ਖੜੋ, ਪਰ ਉਦੋਂ ਪਿੰਡ ਵਾਸੀ ਨਾਰਾਜ਼ ਹੋ ਗਏ ਸੀਗੇ। ਆਪਣਾ ਜਿਹੜੇ ਦੂਰੋਂ ਦੂਰੋਂ ਸੰਗਤ ਆਈ ਸੀਗੀ, ਜਿਨ੍ਹਾਂ ਨੇ ਦਿਲ ਤੋਂ ਸਪੋਰਟ ਕੀਤੀ ਹੈਗੀ, ਇੱਕ ਬੱਚੇ ਵਾਸਤੇ ਹਮਦਰਦੀ ਦੇ ਤੌਰ 'ਤੇ ਆਏ ਹੈਗੇ, ਠੀਕ ਹੈ, ਅਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਸੀ ਬਹੁਤ ਬਹੁਤ। ਅਤੇ ਪਰਿਵਾਰ ਦੀ ਪਹਿਲਾਂ ਵੀ ਸਪੋਰਟ ਕੀਤੀ ਹੈ, ਹੁਣ ਵੀ ਚਲੋ ਗੁੱਸਾ ਗਿੱਲਾ ਹੁੰਦਾ, ਚਲੋ ਮਨ ਦੁਖੀ ਹੁੰਦਾ ਗਾ, ਬੋਲ ਵੀ ਹੋ ਗਿਆ ਹੋਊਗਾ, ਪਰ ਪਹਿਲਾਂ ਵੀ ਨਾਲ ਸੀ ਅਸੀਂ, ਹੁਣ ਵੀ ਨਾਲ ਹੈਗੇ, ਸਪੋਰਟ ਕਰਦੇ ਰਹਾਂਗੇ। ਅਤੇ ਇਹਨਾਂ ਦੋਨੇ ਬੱਚਿਆਂ ਦੇ ਜਿਹੜਾ ਵੀ ਭੋਗ ਦਾ ਖਰਚਾ ਹੋਊਗਾ ਉਹ ਇਹਨਾਂ ਵੱਲੋਂ ਨਹੀਂ ਹੋਇਆ ਜਾਊਗਾ, ਪਿੰਡ ਵਾਸੀਆਂ ਵੱਲੋਂ, ਸਾਡੇ ਵੱਲੋਂ ਜਿੰਨੀ ਵੀ ਮਾਲੀ ਮਦਦ ਹੋ ਸਕੇਗੀ ਅਸੀਂ ਆਪਣੇ ਸਿਰ 'ਤੇ ਜਿੰਨਾ ਹੀ ਭੋਗ ਦਾ ਖਰਚਾ ਹੋਊਗਾ, ਖੁੱਲ੍ਹਾ ਸੱਦਾ ਹੈਗਾ ਅਤੇ ਦੁੱਖ ਦੀ ਘੜੀ 'ਚ ਜਿਹੜਾ ਮਰਜ਼ੀ ਆਵੇ ਜੀ, ਠੀਕ ਹੈ, ਕਿਸੇ ਨੂੰ ਕੋਈ ਉਹ ਨਹੀਂ ਹੈ, ਠੀਕ ਹੈ।
ਅੱਛਾ, ਜਿਸ ਤਰੀਕੇ ਦੇ ਨਾਲ ਕਾਫੀ ਅਫਵਾਹਾਂ ਵੀ ਜਿੱਦਾਂ ਤੁਸੀਂ ਕਿਹਾ ਕਿ ਚੈਨਲਾਂ ਤੇ ਚੱਲੀਆਂ, ਕਹਿੰਦੇ ਕਿ ਪੈਸੇ ਲੈ ਕੇ ਆਏ, ਯਾਨੀ ਧਰਨਾ ਚੱਕ ਲਿੱਤਾ, ਤੇ ਦੂਜੇ ਪਰਿਵਾਰ ਵੱਲੋਂ ਕੁਝ ਕਿਹਾ ਗਿਆ ਸੀ?
ਦੇਖੋ ਜੀ, ਮੈਂ ਜਦੋਂ ਆਪਣੇ ਮੈਂ ਚਾਚਾ ਜੀ ਲੱਗਦਾ ਮੁੰਡੇ ਦਾ, ਦਮਨਪ੍ਰੀਤ ਦਾ, ਠੀਕ ਹੈ ਜੀ। ਹਾਂਜੀ, ਉਹਨਾਂ ਦੀ 13 ਤਰੀਕ ਨੂੰ ਡੈਥ ਹੋ ਚੁੱਕੀ ਸੀ ਮੁੰਡੇ ਦੀ, ਠੀਕ ਹੈ ਜੀ। ਚਲੋ ਅਸੀਂ 3 ਕੁ ਦਿਨ ਧਰਨਾ ਵੀ ਲਗਾਇਆ ਸੀ। ਚਲੋ ਜੋ ਗੌਰਮੈਂਟ ਅੱਗੇ ਅਸੀਂ ਮੰਗਾਂ ਰੱਖੀਆਂ ਸੀ, ਆਪਾਂ ਨੂੰ ਕਾਤਲ ਚਾਹੀਦੇ, ਠੀਕ ਹੈ। ਗੌਰਮੈਂਟ ਨੇ ਚਲੋ ਸਾਡੀ ਸੁਣੀ ਅਤੇ ਕਾਤਲ ਵੀ ਪਕੜੇ ਗਏ, ਠੀਕ ਹੈ ਜੀ। ਅਸੀਂ ਸਹਿਮਤ ਹਾਂ ਇਸ ਗੱਲ ਤੋਂ, ਠੀਕ ਹੈ ਜੀ। ਬਾਕੀ ਸਾਡੇ ਉਸ ਤੋਂ ਬਾਅਦ ਧਰਨਾ ਲਗਾਉਣ ਦਾ ਕੋਈ ਤੁੱਕ ਨਹੀਂ ਬਣਦਾ, ਠੀਕ ਹੈ ਜੀ। ਉਹ ਤੋਂ ਬਾਅਦ ਜਦੋਂ ਧਰਨਾ ਲੈ ਕੇ ਕੁਛ ਮੀਡੀਆ ਨੇ ਪਿੱਛੋਂ ਗੱਲਾਂ ਕੀਤੀਆਂ ਨੇ ਕਿ ਆਪਣਾ ਦਮਨਪ੍ਰੀਤ ਦਾ ਪਰਿਵਾਰ 25 ਲੱਖ ਰੁਪਇਆ ਲੈ ਕੇ ਉੱਠਿਆ ਜੀ, 8.5 ਰੁਪਏ ਲੈ ਕੇ ਉੱਠਿਆ ਜੀ। ਮੈਂ ਕਿਹਾ 25 ਰੁਪਏ ਤੱਕ ਨਹੀਂ ਲੈ ਕੇ ਉੱਠੇ ਸੀ, ਆਪਣੇ ਸੰਸਕਾਰ ਤੋਂ ਲੈ ਕੇ ਗੰਗਾ ਤੱਕ, ਫੁੱਲ ਵਹਾਣ ਤੱਕ ਅਸੀਂ ਆਪਣੀ ਜੇਬ ਤੋਂ ਰੁਪਈਆ ਲਗਾਇਆ, ਠੀਕ ਹੈ ਜੀ। ਬਾਕੀ ਝੂਠੀ ਖਬਰਾਂ ਨੇ ਬਹੁਤ ਚੈਨਲ, ਅੱਜ ਵੀ ਮੈਂ ਦੇਖ ਰਿਹਾ ਸੀ, ਅੱਜ ਵੀ 2-3 ਚੈਨਲ 'ਤੇ ਹੀ ਖਬਰ ਆ ਰਹੀ ਜੀ, ਹਾਂ ਬੱਚੇ ਦੀ ਡੈੱਡ ਬੋਡੀ ਚੱਕਣ ਵੇਲੇ ਇਹਨਾਂ ਨੇ ਪੈਸੇ ਲੈ ਕੇ ਉੱਠੇ ਨੇ, ਠੀਕ ਹੈ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਹਾਂ, ਸਾਨੂੰ ਇੱਕ ਹੀ ਚੈੱਕ ਰੈੱਡ ਕਰਾਸ ਵੱਲੋਂ ਇੱਕ ਚੈੱਕ ਦਿੱਤਾ ਗਿਆ 2 ਲੱਖ ਰੁਪਏ ਦਾ, ਠੀਕ ਹੈ ਜੀ। ਉਹ ਕੱਲ੍ਹ ਪ੍ਰੋਵਾਈਡ ਕੀਤਾ ਜੀ ਗੌਰਮੈਂਟ ਨੇ ਸਾਨੂੰ ਜੀ। ਹਾਂਜੀ।
ਸੋ ਬਲਵਿੰਦਰ ਸਿੰਘ kumbra ਜੀ ਸਾਡੇ ਨਾਲ ਨੇ। ਸੋ ਜਿਸ ਤਰ੍ਹਾਂ ਕੱਲ ਦਿਲਪ੍ਰੀਤ ਦੀ ਡੈਥ ਹੋਈ ਹੈ ਹਸਪੀਟਲ ਦੇ ਵਿੱਚ, ਸੋ ਤੋਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਸਾਡਾ ਬਹੁਤ ਜਿਹੜਾ ਹੈ ਸਹਿਯੋਗ ਦਿੰਦੇ ਹੋ। ਜਦੋਂ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਤਕਰੀਬਨ 13 ਤਰੀਕ ਤੋਂ ਤੁਸੀਂ ਲਗਾਤਾਰ ਸਾਡੀਆਂ ਇਹ ਖਬਰਾਂ ਨਿਊਜ਼ ਲਾ ਰਹੇ ਨੇ ਤੇ ਸਮੇਂ-ਸਮੇਂ ਦੀ ਜਿਹੜੀ ਰਿਪੋਰਟ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ, public ਨੂੰ ਦੇ ਰਹੇ ਨੇ। ਤੇ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਦੋ ਮੁੰਡਿਆਂ ਦਾ ਕਤਲ ਹੋ ਜਾਣਾ ਕਹਿਣਾ ਸੌਖਾ ਨਹੀਂ ਹੈ। ਤੇ ਜਿਵੇਂ ਪ੍ਰਵਾਸੀ ਕਤਲ ਕਰਕੇ ਬੇਰਹਿਮੀ ਨਾਲ ਕਤਲ ਕਰਿਆ ਪੰਜਾਬੀ ਮੁੰਡਿਆਂ ਦਾ, ਤੇ ਪਹਿਲਾਂ ਜਿਹੜੀ 7 ਦਿਨ ਇੱਥੇ ਜ਼ਿੰਦਗੀ ਔਰ ਮੌਤ ਦੀ ਲੜਾਈ ਜਿਹੜੇ ਮੁੰਡੇ ਨੇ ਦਿਲਪ੍ਰੀਤ ਨੇ ਲੜੀ ਹੈ, ਕੱਲ੍ਹ ਉਹਦੀ ਸ਼ਾਮ ਨੂੰ 5:30 ਵਜੇ 5:15 ਵਜੇ ਡੈਥ ਹੋ ਜਾਂਦੀ ਹੈ। ਤੇ ਜਦੋਂ ਪਿੰਡ 'ਚ ਪਤਾ ਲੱਗਦਾ ਸਨਾਟਾ ਛਾ ਜਾਂਦਾ, ਪ੍ਰਸ਼ਾਸਨ ਬੱਬਾਂ ਪਾਰ ਹੋ ਜਾਂਦਾ ਵੀ ਕਿਤੇ ਮਾਹੌਲ ਖਰਾਬ ਨਾ ਹੋਏ। ਅਸੀਂ ਤੁਹਾਡੇ ਰਾਹੀਂ ਇਹ ਨਹੀਂ ਕਹਿੰਦੇ ਵੀ ਪੰਜਾਬ ਦਾ ਮਾਹੌਲ ਖਰਾਬ ਹੋਏ ਜਾਂ ਪਿੰਡ ਦਾ ਮਾਹੌਲ ਖਰਾਬ ਹੋਏ, ਪਰ ਜਿਹੜੇ ਗਰੀਬ ਲੋਕ ਨੇ ਇਹਨਾਂ ਨੂੰ ਇਹਨਾਂ ਦਾ ਨਿਆਂ ਇਨਸਾਫ ਮਿਲਣਾ ਚਾਹੀਦਾ। ਜਿਹੜੇ ਬੱਚਿਆਂ ਦਾ ਉਹਨਾਂ ਨੇ ਕਤਲ ਕੀਤਾ, ਮਰਡਰ ਕੀਤਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਮੁੜ ਕੇ ਇਹੋ ਜਿਹਾ ਕ੍ਰਾਈਮ ਨਾ ਹੋਵੇ।
ਇਹਨਾਂ ਦੇ ਰਾਸ਼ਨ ਕਾਰਡ, ਆਧਾਰ ਕਾਰਡ ਬਣੇ,
ਤੇ ਇਹਨਾਂ ਦਾ ਅਸੀਂ ਇੱਕ ਮੰਗ ਪੱਤਰ DC ਰਾਹੀਂ ਭੇਜਿਆ ਸੀ ਮੁੱਖ ਮੰਤਰੀ ਪੰਜਾਬ ਨੂੰ ਵੀ ਜਿਹੜੇ ਇਹਨਾਂ ਦੇ ਰਾਸ਼ਨ ਕਾਰਡ ਨੇ, ਆਧਾਰ ਕਾਰਡ ਨੇ, ਵੋਟਰ ਕਾਰਡ ਨੇ, ਵੋਟਰ ਲਿਸਟਾਂ ਗੀਆਂ, ਉਹ ਕੱਟੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਇਹਨਾਂ ਦੇ ਜਿਹੜੇ ਪੱਕੇ ਪ੍ਰੂਫ ਹੈ, ਪੱਕੇ ਬੈਨੀਫਿਟ ਹੈ, ਉਹਦੇ ਖਤਮ ਹੋਣੇ ਚਾਹੀਦੇ।
ਵੋਟਰ ਕਾਰਡ।
ਜਿਵੇਂ ਅਸੀਂ ਜਾ ਕੇ ਹਿਮਾਚਲ 'ਚ ਪ੍ਰਾਪਰਟੀ ਨਹੀਂ ਖਰੀਦ ਸਕਦੇ, ਹਰਿਆਣੇ 'ਚ ਅਸੀਂ ਜਾ ਕੇ ਨੌਕਰੀ ਨਹੀਂ ਕਰ ਸਕਦੇ, ਐਸੇ ਤਰ੍ਹਾਂ ਬਾਹਰਲੀ ਸਟੇਟਾਂ ਦਾ ਜਿਹੜਾ ਹੈ ਬਿਹਾਰੀਆਂ ਦਾ ਬੰਦ ਹੋਣਾ ਚਾਹੀਦਾ।
ਅੱਛਾ, ਪ੍ਰਸ਼ਾਸਨ ਵੱਲੋਂ ਹੁਣ ਕੁਝ ਕਿਹਾ ਗਿਆ ਹੈ, ਕੋਈ ਗੱਲਬਾਤ ਹੋਈ ਹੈ ਤੁਹਾਡੀ? ਜਿਸ ਤਰੀਕੇ ਦੇ ਨਾਲ ਅੱਜ ਪੋਸਟਮਾਰਟਮ ਹੋਇਆ, ਅੱਜ ਸੰਸਕਾਰ ਹੋਣਾ ਹੈ, ਕੋਈ ਗੱਲਬਾਤ ਹੋਈ ਹੈ?
ਪ੍ਰਸ਼ਾਸਨ ਇੱਥੇ ਐਸਡੀਐਮ ਸਾਹਿਬ ਆਏ ਤੇ ਡਿਪਟੀ ਖੜੇ ਸੀ, ਹੋਰ ਪੁਲਿਸ ਪ੍ਰਸ਼ਾਸਨ ਖੜਿਆ ਸੀ। 2 ਲੱਖ ਦਾ ਚੈੱਕ ਜਿਹੜਾ ਇੱਕ ਉਹਦੇ ਚੋਂ ਆਏ ਸੀ ਰੈੱਡ ਕਰਾਸ ਤੋਂ ਲੈ ਕੇ। ਅਸੀਂ ਜਿਹੜੀ ਮੰਗ ਰੱਖੀ ਸੀ ਵੀ ਇਹ ਪਰਿਵਾਰਾਂ ਨੂੰ ਅਸੀਂ ਹੋਰ ਤਾਂ ਬੱਚੇ ਤਾਂ ਦੇਖੋ ਵਾਪਸ ਨਹੀਂ ਕਰਾ ਸਕਦੇ, ਅਸੀਂ ਤਾਂ ਇਹਨਾਂ ਦੀ ਜਿਹੜੀ ਮਾਲੀ ਸਹਾਇਤਾ, ਦੋਨੇ ਪਰਿਵਾਰ ਜਿਹੜੇ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਨੇ, ਦੋਨੇ ਪਰਿਵਾਰਾਂ ਨੂੰ ਜਿਹੜੀ ਵੱਧ ਤੋਂ ਵੱਧ ਮਾਲੀ ਸਹਾਇਤਾ ਮਿਲੀ ਜਾਵੇ, ਇੱਕ ਇੱਕ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਜੇ ਕਿਸਾਨ ਮਜ਼ਦੂਰ ਏਕਤਾ ਦੇ ਅਸੀਂ ਨਾਅਰੇ ਲਾਉਂਦੇ ਹਾਂ, ਕਿਸਾਨ ਮਜ਼ਦੂਰਾਂ ਨਾਲ ਸਾਡੀ ਸਾਂਝ ਹੈ, ਤਾਂ ਜੇ ਕਿਸਾਨ ਨੂੰ ਕਰੋੜ ਰੁਪਈਆ ਮਿਲਦਾ, ਇੱਕ ਮਜ਼ਦੂਰ ਨੂੰ ਕਿਉਂ ਨਹੀਂ ਕਰੋੜ ਰੁਪਈਆ ਮਿਲਦਾ? ਕੰਪਨਸੇਸ਼ਨ ਕਿਉਂ ਨਹੀਂ ਕਰੋੜ ਰੁਪਈਆ ਮਿਲਦਾ? ਦੂਜਾ, ਅਸੀਂ SC ST act ਲਾ ਕੇ ਜਿਹੜੀ ਕਾਰਵਾਈ ਕਰਾਉਣੀ ਸੀ, ਇਹਨਾਂ ਦੀ ਇੱਕ ਤਾਂ ਜ਼ਮਾਨਤ ਨਹੀਂ ਜਲਦੀ ਹੋਣਗੀ ਤਾਂ ਹੋਣੇ ਨਹੀਂ, ਤੇ ਦੂਜਾ ਇਹਨਾਂ ਨੂੰ ਜਿਹੜਾ ਸਰਕਾਰ ਵੱਲੋਂ ਵੈਲਫੇਅਰ ਫੰਡ ਵੱਲੋਂ 8.5 ਲੱਖ ਰੁਪਈਆ ਪ੍ਰਤੀ ਇੱਕ ਬੰਦੇ ਦਾ ਜੇ ਡੈਥ ਹੋ ਜੇ ਉਹਨੂੰ ਮਿਲਦਾ, ਉਹਦੀ ਮਦਰ ਫਾਦਰ ਨੂੰ ਮਿਲਦਾ, ਉਹ ਮਿਲਣਾ ਚਾਹੀਦਾ। ਤੀਜਾ, ਇੱਕ ਮੁੱਖ ਮੰਤਰੀ ਰਿਲੀਫ ਫੰਡ ਦੀ ਗੱਲ ਹੋਈ ਸੀ 25 ਲੱਖ ਰੁਪਏ ਦੀ, ਵੀ 25 ਲੱਖ ਰੁਪਈਆ ਜੀ ਮੁੱਖ ਮੰਤਰੀ ਰਿਲੀਫ ਫੰਡ ਵਾਸਤੇ ਦੋਨਾਂ ਨੂੰ ਬਰਾਬਰ, ਉਹਦੇ ਮੁੰਡੇ ਦੀ ਵੀ ਡੈਥ ਹੋ ਗਈ, ਉਹਦੇ ਵੀ ਡੈਥ ਹੋ ਗਈ, ਦੋਨਾਂ ਨੂੰ ਬਰਾਬਰ ਦਿੱਤਾ ਜਾਵੇ। ਅਸੀਂ ਹੁਣ ਐਤਵਾਰ ਨੂੰ ਦੂਜੇ ਮੁੰਡੇ ਦਾ ਭੋਗ ਜਿਹੜਾ ਦਮਨਪ੍ਰੀਤ ਦਾ ਰੱਖਿਆ, ਇਹ ਪਰਿਵਾਰ ਨਾਲ ਸਹਿਮਤੀ ਬਣਾਵਾਂਗੇ, ਭੋਗ ਨਾਲ ਕਰਨਾ ਜਾਂ ਅੱਗੇ ਪਿੱਛੇ ਕਰਨਾ। ਤੇ ਉਹਦੇ ਤੇ ਅਸੀਂ ਤੁਹਾਨੂੰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਉਸ ਦਿਨ ਆ ਕੇ ਸਾਰੇ ਜਿਹੜੇ ਬੈਨੀਫਿਟ ਹੈ, ਚੈੱਕ ਦੇਣੇ ਜਾਂ ਕੋਈ ਹੋਰ ਵੀ ਮਾਲੀ ਸਹਾਇਤਾ ਦੇਣੀ ਹੈ, public ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ, ਇੱਥੇ ਦੀ ਡੀਸੀ ਆਵੇ, ਇੱਥੇ ਦਾ ਐਸਐਸਪੀ ਆਵੇ, ਇਹ ਲੋਕਾਂ ਨੂੰ ਜਿਹੜਾ ਹੈ ਸਭ ਦੇ ਸਾਹਮਣੇ ਜਿਹੜਾ ਨਿਆਂ ਇਨਸਾਫ ਦਵਾਇਆ ਜਾਵੇ।
ਅੱਛਾ, kumbra ਦੇ ਵਿੱਚ ਮੈਂ ਸੁਣਿਆ ਹੁਣ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਕਿ ਪੀਜੀ ਵਾਲਿਆਂ ਵੱਲੋਂ, ਕੋਈ ਇੱਦਾਂ ਦੀ ਗੱਲਬਾਤ ਹੋ ਰਹੀ ਹੈ ਹੁਣ kumbra ਦੇ ਵਿੱਚ?
ਅਸੀਂ ਜ਼ਬਰਦਸਤੀ ਕਿਸੇ ਨਾਲ ਨਹੀਂ ਕਰਦੇ, ਪਰ ਲੇਕਿਨ ਉਹ ਡਰਦੇ ਮਾਰੇ ਲੋਕ ਜਿਹੜੇ ਹੈਗੇ, ਲੋਕਾਂ ਨੂੰ ਇਹ ਹੈਗਾ ਵੀ ਕੋਈ ਵੀ ਬਈਆ ਇੱਥੇ ਕ੍ਰਾਈਮ ਕਰਦਾ ਤਾਂ ਇਹਨਾਂ ਨੂੰ ਬਖਸ਼ਣਾ ਨਹੀਂ ਹੈ। ਹਰ ਇੱਕ ਬਈਏ ਨੂੰ ਇਹ ਵੀ ਡਰ ਹੋ ਗਿਆ ਵੀ ਹੁਣ ਮਾਰ ਕਟਾਈ ਹੋ ਜਾਂ ਕੋਈ ਹੋਰ ਹੋਊਗੀ, ਵੀ ਕੋਈ ਭਾਣਾ ਕੋਈ ਉੱਦਾਂ ਦੀ ਗੱਲ ਨਾ ਹੋ ਜੇ, ਮਾੜੀ ਘਟਨਾ ਨਾ ਵਾਪਰ ਜੇ। ਉਹ ਚਲੇ ਜਾਣਗੇ, ਠੀਕ ਹੈ, ਕੰਮ ਕਰ ਉਹਨਾਂ ਨੇ ਤਾਂ ਦਿਹਾੜੀ ਕਰਨੀ, ਇੱਥੇ ਨਹੀਂ ਕਰੂੰਗੇ ਮੌਲੀ ਕਰ ਲਊ, ਮੌਲੀ ਨਹੀਂ ਕਰੂੰਗੇ ਸੋਹਾਣਾ ਕਰ ਲੂੰਗੇ। ਜੇ ਕੁੰਭੜੇ 'ਚ ਜ਼ਿਆਦਾ ਹੈ ਤਾਂ ਹੋਰ ਵੀ ਜਿਹੜਾ ਕੰਮ ਕਰਨ ਵਾਲਾ ਬੰਦਾ ਕਿਤੇ ਵੀ ਕੰਮ ਕਰ ਸਕਦਾ ਹੈ। ਪਰ ਜਿਹੜੇ ਇੱਥੇ ਦੇ MC, ਕੱਲ੍ਹ ਦੀ ਤੁਸੀਂ ਦੇਖ ਲਈ ਹੋਣੀ ਐਮਸੀਆਂ ਦੀ ਕੀ ਕਰਤੂਤ ਹੈ, ਕੀ ਕੰਮ ਨਹੀਂ ਹੈ। ਪਹਿਲਾਂ ਜੇ ਇਹਨਾਂ ਦੇ ਤਸਦੀਕ ਕੀਤੇ ਅਸੀਂ ਨੀਲੇ ਕਾਰਡ, ਆਧਾਰ ਕਾਰਡ ਕਢਾਈਏ ਤਾਂ ਸਾਰੇ ਇਹਨਾਂ ਨੇ ਤਸਦੀਕ ਕੀਤੇ ਹੋਏ ਨੇ। ਇਹਦੇ ਨਾਲ ਕੱਲ੍ਹ ਇੱਕ ਪੰਜਾਬੀ ਦੀ ਰੇਹੜੀ ਨਹੀਂ ਇੱਕ MC ਨੇ ਮੌਜੂਦਾ ਨੇ ਲੱਗਣ ਦਈ, ਇਹਨਾਂ ਦੀ ਰੇਹੜੀ ਚੁਕਾਤੀ ਯਾਰ, ਇਹ ਚਾਹ ਦਾ ਦੁਕਾਨ ਕੰਮ ਕਰਨ ਲੱਗੇ ਸੀ। ਕਹਿੰਦਾ ਮੇਰੇ ਜਿਹੜੇ ਕਿਰਾਏਦਾਰ ਹੈ ਉਹੀ ਲਾਉਂਗੇ, ਉਹਨਾਂ ਦੀ 200, 250, 300 ਵੋਟ ਉਹਨਾਂ ਨੇ ਬਣਵਾਈ ਵੀ ਹੈ। ਉਹ ਵੋਟਾਂ ਕੱਟਣ ਕਰਕੇ ਇਹ ਲੋਕਾਂ ਨੂੰ ਕੋਈ ਉਹ ਨਹੀਂ ਕਰਦਾ। ਇਹ ਜਿਹੜੇ ਹੈ ਲੋਕ ਗਰੀਬ ਲੋਕਾਂ ਦੇ ਜ਼ਖਮਾਂ ਦੇ ਲੂਣ ਪਾਉਣ ਦੀ ਗੱਲ ਕਰ ਰਹੇ ਨੇ। ਹਾਂਜੀ ਹਾਂ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਲੱਖੋਵਾਲ, ਮੈਂ ਹਿਊਮਨ ਵੈਲਫੇਅਰ ਐਸੋਸੀਏਸ਼ਨ ਪੰਜਾਬ ਜਿਹੜੀ ਰਜਿਸਟਰਡ ਆ ਉਹਦਾ ਪ੍ਰਧਾਨ ਹਾਂ। ਵੇਖੋ, ਤਾਜ਼ਾ ਤਾਜ਼ਾ ਕਾਂਡ ਹੋਇਆ, ਦੇਖੋ ਪੰਜਾਬ ਸਰਕਾਰ ਦਾ ਕੰਮ ਹੈ, ਬਈਆਂ ਦੀ ਰਜਿਸਟ੍ਰੇਸ਼ਨ ਸ਼ੁਰੂ ਕਰ ਦਿੱਤੀ ਆ ਵੀ ਇੱਥੇ ਤੁਸੀਂ ਆਪਣੇ ਲੇਬਰ ਕਾਰਡ ਬਣਾਓ, ਤੁਸੀਂ ਪੈਨਸ਼ਨ ਲਓ, ਤੁਸੀਂ ਆਹ ਕਰੋ, ਆਹ ਹਿੰਦੀ ਛਪਾ ਕੇ ਹਰ ਲੇਬਰ ਚੌਂਕ 'ਚ ਕੈਂਪ ਲਾ ਰਹੀ ਹੈ ਪੰਜਾਬ ਸਰਕਾਰ। ਅਸੀਂ ਇਹ ਕਿਸੇ ਦੇ ਵਿਰੁੱਧ ਨਹੀਂ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ, ਪਰ ਇਹ ਇੱਥੇ ਆਉਣ, ਕੰਮ ਧੰਦਾ ਕਰਨ, ਆਪਣੇ ਸੂਬੇ 'ਚ ਜਾਣ। ਇਹਨਾਂ ਦੇ ਇੱਥੋਂ ਜਿਹੜੇ ਵੋਟਰ ਕਾਰਡ, ਆਧਾਰ ਕਾਰਡ ਆਹ ਤੇ ਜਾਣ ਕੇ ਸਰਕਾਰ ਆਪ ਹੀ ਕਰਵਾ ਰਹੀ ਆ। ਹੁਣ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਗੱਲ ਕੀਤੀ ਕੰਪਨਸੇਸ਼ਨ ਦੀ, ਇਹ ਜਿਹੜੇ ਦੋਵੇਂ ਕਤਲ ਹੋਏ ਨੇ ਪ੍ਰਸ਼ਾਸਨ ਦੀ ਨਾਲਾਇਕੀ ਦਾ ਨਤੀਜਾ। ਕਿਉਂ ਨਹੀਂ ਇਹਨਾਂ ਲੋਕਾਂ 'ਤੇ ਨਿਗਾਹ ਰੱਖੀ? ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਜਿਸ ਤਰ੍ਹਾਂ ਕੋਈ ਬਾਰਡਰ 'ਤੇ ਸ਼ਹੀਦ ਹੋ ਜਾਂਦਾ ਜਾਂ ਕੋਈ ਕਿਸਾਨ ਮੋਰਚੇ 'ਤੇ, ਇਹ ਵੀ ਵਿਚਾਰੇ ਉਸੇ ਸਰਕਾਰ ਦੀ ਅਣਗਹਿਲੀ ਦਾ ਸ਼ਿਕਾਰ ਹੋਏ, ਇਹਨਾਂ ਨੂੰ ਵੀ 1 ਕਰੋੜ ਰੁਪਈਆ ਮਿਲਣਾ ਚਾਹੀਦਾ, ਬਿਲਕੁਲ ਜਾਇਜ਼ ਆ। ਪਰ ਆਹ ਵੀ ਸਰਕਾਰ ਰੱਖ ਰਹੀ ਆ। ਮੇਰੇ ਕੋਲ ਡਾਟੇ ਨੇ, ਹੁਣ ਜਿੰਨੀਆਂ ਨੌਕਰੀਆਂ ਮਿਲੀਆਂ ਨੇ ਇਹਨਾਂ 'ਚ 60% ਜਿਹੜੇ ਨੇ ਉਹ ਯੂਪੀ ਬਿਹਾਰ ਦੇ ਲਿਆ ਕੇ ਬੰਦੇ ਵਾੜ ਦਿੱਤੇ ਆ। ਬਾਕੀਆਂ ਸਟੇਟਾਂ ਨੇ ਸਾਰੀਆਂ ਨੌਕਰੀਆਂ ਜਿਹੜੀਆਂ ਸਰਕਾਰੀ ਆਪਣੇ ਬੰਦਿਆਂ ਦੀ ਆ, ਤੇ ਜਿਹੜੀਆਂ ਪ੍ਰਾਈਵੇਟ ਉਹਨਾਂ ਕਿਹਾ 75% ਜੌਬ ਫਾਰ ਲੋਕਲਸ ਆ। ਦੇਖੋ ਟ੍ਰਿਬਿਊਨ ਦੀ ਖਬਰ ਆ। ਇੱਥੇ ਜਿਹੜਾ ਆਉਂਦਾ ਉੱਥੋਂ 50 ਰੁਪਏ ਦਾ ਲਖਨਊ ਟਿਕਟ ਲੈ ਆਉਂਦਾ, ਇੱਥੇ ਉਹਨੇ ਕ੍ਰਾਈਮ ਕਰਕੇ ਤੇ ਫਿਰ ਭੱਜ ਜਾਂਦਾ। ਸਾਡੀ ਸਭ ਤੋਂ ਵੱਡੀ ਮੰਗ ਆ ਇਹ ਤਾਂ ਕੰਮ ਖਤਮ ਹੋਏਗਾ ਕਿ ਇਹਨਾਂ ਦੇ ਵੋਟਰ ਕਾਰਡ, ਇਹਨਾਂ ਦੇ ਆਧਾਰ ਕਾਰਡ ਸਾਰੇ ਖਤਮ ਕੀਤੇ ਜਾਣ। ਕੰਮ ਕਰਨ ਆਉਣ, ਕੰਮ ਕਰਨ ਜੀ ਸਦਕੇ ਕੰਮ ਕਰਨ, ਆਪਣੇ ਵਤਨ ਨੂੰ ਜਾਣ। ਬਾਕੀ ਸਾਡੇ ਜਿਹੜੇ ਲੋਕਲ ਬੰਦੇ ਨੇ ਇੱਥੇ 6-6 ਮੰਜ਼ਿਲਾ, ਮੈਂ ਇੱਕ ਇੰਜੀਨੀਅਰ ਵੀ ਹਾਂ, ਇਸ ਜਗ੍ਹਾ 'ਤੇ 4 ਮਹੀਨਿਆਂ ਤੋਂ ਬਾਅਦ ਕੋਈ ਬਣਾ ਨਹੀਂ ਸਕਦਾ। 6-6 ਮੰਜ਼ਿਲੇ ਬਲੌਂਗੂ ਜੀ ਤੁਸੀਂ ਚੱਲ ਜਾਓ, 6-6 7-7 ਮੰਜ਼ਿਲੇ ਮਕਾਨ ਬਣਾਏ ਬਈਏ ਵਿੱਚ ਇਹ ਵੜੇ ਹੋਏ ਨੇ। ਅੱਛਾ, 4 ਜਾਂ 5 ਬੰਦੇ 10 ਬਾਈ 10 ਦੇ ਕਮਰੇ 'ਚ ਰਹਿਣੇ ਅਨਹਾਈਜੈਨਿਕ ਨੇ ਸਿਹਤ ਪੁਆਇੰਟ ਆਫ View ਨਾਲ। ਇਹ 5-5 6-6 ਵਿੱਚੋਂ ਉਹਨਾਂ ਕੋਲ ਬੈਠਾ ਵੀ ਨਹੀਂ ਜਾਂਦਾ, ਲੰਮੇ ਪੈ ਪੈ ਕੇ ਨਿਕਲਦੇ ਨੇ। ਇਹ ਸਾਡੇ ਬੰਦੇ ਉਹਨਾਂ ਨੂੰ ਦਿਖਾ ਦਿੰਦੇ, ਸਿਰਫ ਥੋੜ੍ਹੇ ਜਿਹੇ ਕਿਰਾਇਆ ਕਰ। ਸੋ ਇਸ ਕਰਕੇ ਲੋਕਾਂ ਨੂੰ ਆਪਣੀ ਜ਼ਮੀਰ, ਸਾਡੇ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਆ ਵੀ ਕੁਛ ਤੇ ਆਪਣੀ ਜ਼ਮੀਰ ਤੋਂ ਕੰਮ ਲਵੋ। ਇਹ ਪੈਸਿਆਂ ਦਾ ਲਾਲਚ ਨਹੀਂ, ਵੱਡੇ ਵੱਡੇ ਪੈਸੇ ਖਾਲੀ ਹੱਥ ਚਲੇ ਜਾਣਾ ਇੱਥੋਂ ਦੇ ਸੰਸਾਰ 'ਚ। ਕੋਈ ਚੰਗਾ ਕੰਮ ਕਰ, ਜਿਸ ਤਰ੍ਹਾਂ ਹੁਣ ਸਾਡਾ ਇਹ ਪ੍ਰਧਾਨ ਚੰਗੇ ਕੰਮ ਕਰਦਾ, ਕਈ ਪਰਚੇ ਦਰਜ ਹੋਏ, ਉਹਨਾਂ ਬੰਦਿਆਂ ਦਾ ਹਮੇਸ਼ਾ ਨਾਂ ਰਹਿੰਦਾ, ਉਹ ਮਰ ਕੇ ਵੀ ਜਿਉਂਦੇ ਰਹਿੰਦੇ ਨੇ। ਜਿਹੜੇ ਬੰਦੇ ਪੂੰਜੀਪਤੀ ਹੁੰਦੇ ਨੇ ਉਹਨਾਂ ਨੂੰ ਮਰਨ ਲੱਗਿਆ ਵੀ ਕੋਈ ਨਹੀਂ ਪੁੱਛਦਾ। ਸੋ ਮੇਰੀ ਇੱਕ ਬੇਨਤੀ ਆ ਆਪਣੇ ਬੰਦਿਆਂ ਨੂੰ ਵੀ, ਹੱਥ ਜੋੜ ਕੇ ਬੇਨਤੀ ਆ ਵੀ ਕੁਛ ਹੁਣ ਤੇ ਹੱਦ ਹੋ ਗਈ ਆ।
ਤੁਸੀਂ ਸਰਕਾਰਾਂ ਦੀ ਗੱਲ ਕੀਤੀ ਹੈ, ਮੰਨਦੇ ਹਾਂ ਕਿ ਸਰਕਾਰਾਂ ਇਹ ਕੰਮ ਗਲਤ ਕਰ ਰਹੀਆਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਪਰ ਕਿਤੇ ਨਾ ਕਿਤੇ ਆਪਣੇ ਪੰਜਾਬੀਆਂ ਦੀ ਵੀ ਗਲਤੀ ਹੈ ਜਿਨ੍ਹਾਂ ਦੇ ਲਈ ਤੁਸੀਂ ਖੜ੍ਹਦੇ ਹੋ ਹੱਕ ਦੇ ਲਈ ਕਿ ਹਾਂ ਪੰਜਾਬੀ ਹੱਕ ਦੇ ਲਈ ਜਿੱਦਾਂ ਖੜ੍ਹਦੇ ਹੋ ਤੁਸੀਂ, ਪਰ ਕਿਤੇ ਨਾ ਕਿਤੇ ਪੰਜਾਬੀਆਂ ਦੀ ਵੀ ਗਲਤੀ ਹੈ, ਤੁਹਾਡੀ ਵੀ ਗਲਤੀ ਹੈ। ਤੁਸੀਂ ਉਹਨਾਂ ਨੂੰ ਕਿਉਂ ਇੰਨਾ ਉਹ ਕਰਦੇ ਹੋ, ਕਿਉਂ ਫਿਰ ਕਹਿੰਦੇ ਕਿ ਸਾਡੇ ਕੋਲ ਰਹੋ? ਉਹੀ ਲੋਕ ਨੇ ਜਿਹੜੇ ਹੁਣ ਵੀ ਉਹਨਾਂ ਨੂੰ ਬੜਾਵਾ ਦੇ ਰਹੇ ਨੇ, ਠੀਕ ਹੈ ਨਾ, ਉਹਨਾਂ ਨੂੰ ਰੱਖ ਰਹੇ ਨੇ, ਜਦ ਕਿ ਇੰਨੀਆਂ ਘਟਨਾਵਾਂ ਹੋਣ ਤੋਂ ਬਾਅਦ ਕਿਉਂ ਉਹਨਾਂ ਨੂੰ ਵਸਨੀਕ ਬਣਾਇਆ ਜਾਂਦਾ?
ਬੜਾਵਾ ਦੇ ਰਹੇ ਹਾਂ। ਭਾਈ ਸਾਹਿਬ, ਇੱਕ ਗੱਲ ਇਹ ਹੁੰਦੀ ਹੈ ਨਾ ਜੀ, ਜਦੋਂ ਬੰਦੇ ਦੀ ਜ਼ਮੀਰ ਹੀ ਮਰ ਜੇ ਕਿਸੇ ਦੀ, ਕੋਈ ਜ਼ਮੀਰ ਹੀ ਮਰ ਜੇ ਕਿਸੇ ਗੱਲ ਦੀ, ਤੇ ਬੰਦਾ ਜੋ ਮਰਜ਼ੀ ਉਹਦੇ ਕੋਲ ਆਸ ਰੱਖ ਲਓ, ਥੋੜ੍ਹੇ ਜਿਹੇ ਪੈਸਿਆਂ ਦੀ ਲਾਲਚ ਵਾਸਤੇ।
ਯਾਨੀ ਕਮੀਆਂ ਤਾਂ ਫਿਰ ਆਪਣੇ 'ਚ ਵੀ ਨੇ ਨਾ।
ਆਪਣੇ ਵਿੱਚ ਵੀ ਨੇ ਉਹਨਾਂ ਆਪਣੀਆਂ। ਜਦੋਂ ਕਿਸੇ ਖੇਤ 'ਚ ਕੋਈ ਵਾਹੀ ਨਹੀਂ ਹੋਣੀ ਤਾਂ ਉੱਥੇ ਘਾਹ ਫੂਸ ਹੀ ਉੱਠਣਾ, ਕੋਈ ਗੰਦ ਮੰਦ ਪੈਣਾ ਨਾ ਜੀ। ਜਦੋਂ ਆਪਾਂ ਉਹਦੀ ਰਖਵਾਲੀ ਨਾ ਕਰਾਂਗੇ, ਸਾਡੀਆਂ ਧਾਰਮਿਕ ਸੰਸਥਾਵਾਂ ਵੀ ਇਸ ਗੱਲ 'ਚ ਬਿਲਕੁਲ ਹੈ।
ਮੰਨਦੇ ਹੋ ਕਿ ਪੰਜਾਬੀ ਆਲਸੀ ਹੋ ਕੇ ਕੰਮ ਨਹੀਂ ਕਰਦੇ ਹੁਣ?
ਬਿਲਕੁਲ, ਤੇ ਕੈਨੇਡਾ ਜਾ ਕੇ ਸਭ ਕੁਝ ਕਰ ਰਹੇ ਆ, ਉੱਥੇ ਜਾ ਕੇ ਟਾਇਲਟ ਸਾਫ਼ ਕਰਦੇ ਆ, ਇੱਥੇ ਨਹੀਂ ਕਰਨਾ ਕਿਉਂਕਿ ਸ਼ਰਮ ਆਉਂਦੀ ਆ ਇੱਥੇ ਕੰਮ ਕਰਦੇ ਨੂੰ। ਵੀ ਉੱਠਣਾ ਦਾ ਕਲਚਰ ਖਤਮ ਹੋ ਗਿਆ। ਅਸੀਂ 4 ਵਜੇ ਸਵੇਰੇ ਉੱਠ ਪੈਂਦੇ, ਨਾ ਉੱਠਦੇ ਸਾਡੇ ਮਾਂ ਪਿਓ ਸਾਨੂੰ ਚਪੇੜਾਂ ਮਾਰ ਮਾਰ ਕੇ ਉਠਾਲਦੇ ਹੁੰਦੇ ਵੀ ਜਾਓ ਪੜ੍ਹੋ, ਮਰੋ ਜਾਂ ਕੋਈ ਕੰਮ ਧੰਦਾ ਕਰੋ। ਆਣ ਕੇ ਅਸੀਂ, ਮੈਂ ਕਾਲਜ 'ਚ ਪੜ੍ਹਦਾ, ਮੈਂ ਇੰਜੀਨੀਅਰ ਹਾਂ, ਡਿਗਰੀ ਕੀਤੀ ਹੈ ਬੀਟੈਕ ਦੀ। ਮੈਂ ਆਪ ਪੱਠੇ ਉਹਨੂੰ ਟੋਕੇ ਹੁੰਦੇ ਸੀ, ਮੋਟਰਾਂ ਨਹੀਂ ਸੀ ਹੁੰਦੀਆਂ, ਕੰਮ ਕਰਦੇ ਰਹੇ ਹਾਂ। ਕੰਮ ਕਰਨ ਦਾ ਕਲਚਰ ਆ। ਠੀਕ ਹੈ, ਆਪਾਂ ਕਸੂਰ ਸਾਰੇ ਪਾਸੇ ਆ। ਉਹਨਾਂ ਨੂੰ ਮੌਕਾ ਮਿਲ ਗਿਆ, ਸਾਡੀਆਂ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਉਹ ਆ ਗਏ ਇੱਥੇ, ਸਾਡੇ 'ਤੇ ਹਾਵੀ ਹੋ ਗਏ। ਅਸੀਂ ਕਿਸੇ ਦੇ ਵਿਰੋਧੀ ਨਹੀਂ, ਸਿਰਫ ਇਹ ਆ ਵੀ ਉਹ ਆਉਣ ਇੱਥੇ ਕੰਮ ਕਰਨ, ਜਾਣ ਵਾਪਸ। ਸੋ ਇੱਕ ਇਹ ਆ ਸਾਡੀ ਜੀ।
ਸੋ ਧੰਨਵਾਦ। ਤੁਹਾਡਾ ਕੀ ਨਾਂ ਹੈ ਜੀ?
ਠੀਕ ਹੈ ਸਰ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਆਪਾਂ ਕੁੰਬੜੇ ਤੋਂ ਲੋਕਲ ਹੀ ਹੈ ਜੀ। ਸਰ, ਅਸੀਂ ਨਾ ਚਾਹ ਦੀ ਦੁਕਾਨ ਲਾਈ ਹੋਈ ਹੈ ਫੋਰੈਸਟ ਕੰਪਲੈਕਸ ਕੋਲ ਜੀ।
ਤੇ ਬਿੰਦਰਾ MC ਸਾਹਿਬ ਇੱਥੇ ਦੇ MC ਹੈ ਜੀ, ਉਹ ਸਾਨੂੰ ਆ ਕੇ ਕਹਿੰਦੇ ਵੀ ਤੁਸੀਂ ਇੱਥੇ ਦੁਕਾਨ ਨਹੀਂ ਲਾਣੀ। ਕਹਿੰਦਾ ਵੀ ਜਿਹਦੀ ਦੁਕਾਨ ਹੈ ਵੀ ਉਹ 3-4 ਦਿਨ ਹੋ ਗਏ ਕਹਿੰਦਾ ਮੇਰੇ ਪਿੱਛੇ ਗੇੜੇ ਮਾਰਦੇ ਨੇ, ਵੀ ਉਹ ਕਹਿੰਦਾ ਵੀ ਇੱਥੇ ਕੁੰਬੜੇ ਦੇ ਲੋਕਲ ਬੰਦਿਆਂ ਨੇ ਮੇਰੀ ਦੁਕਾਨ 'ਤੇ ਜਾ ਕੇ ਕਬਜ਼ਾ ਕਰ ਲਿਆ, ਵੀ ਇਹਨਾਂ ਨੂੰ ਇੱਥੋਂ ਹਟਾਇਆ ਜਾਵੇ। ਵੀ ਪ੍ਰਵਾਸੀ ਕਹਿੰਦਾ ਵੀ ਮੈਂ ਉੱਥੇ ਕੰਮ ਕਰਨਾ ਜੀ ਕਹਿੰਦਾ ਜਾ ਕੇ। ਤੇ ਬਿੰਦਰਾ MC ਸਾਹਿਬ ਆ ਕੇ ਕੱਲ੍ਹ ਸਾਡੀ ਦੁਕਾਨ ਚੁਕਾ ਰਹੇ ਸੀਗੇ ਉੱਥੋਂ, ਕਹਿੰਦੇ ਵੀ ਤੁਸੀਂ ਇੱਥੇ ਅੱਜ ਤੋਂ ਬਾਅਦ ਦੁਕਾਨ ਨਹੀਂ ਲਾਣੀ ਹੈਗੀ ਜੀ। ਕਹਿੰਦਾ ਹੋਰ ਜਿੱਥੇ ਮਰਜ਼ੀ ਜਾ ਕੇ ਲਾਓ, ਵੀ ਤੁਸੀਂ ਇੱਥੇ ਨਹੀਂ ਲਾਣੀ ਦੁਕਾਨ। ਕਹਿੰਦੇ ਵੀ ਅੱਜ ਅੱਜ ਦਾ ਦਿਨ ਤਾਂ ਤੁਸੀਂ ਇੱਥੇ ਕੰਮ ਕਰ ਲਓ ਜੀ। ਹਾਂਜੀ।
ਕੋਈ ਹੋਰ ਵੀ ਗੱਲਬਾਤ ਹੋਈ ਸੀ ਜੀ ਉਹਨਾਂ ਦੇ ਨਾਲ?
ਹੋਰ ਕੋਈ ਗੱਲਬਾਤ ਨਹੀਂ ਜੀ ਇਹੋ ਜਿਹੀ ਹੋਈ ਹੈਗੀ, ਵੀ ਬਸ ਉਹ ਆਇਆ ਤਾਂ ਆ ਕੇ ਕਹਿੰਦਾ ਵੀ ਜਿਹੜਾ ਮੇਰੇ ਕੋਲ ਰਹਿੰਦਾ ਹੈ ਕਿਰਾਏਦਾਰ, ਵੀ ਉਹ ਬਹੁਤ ਦਿਨਾਂ ਤੇ ਗੇੜੇ ਲਾ ਰਿਹਾ ਹੈਗਾ, ਵੀ ਉਹਨਾਂ ਨੇ ਮੇਰਾ ਅੱਡਾ ਦੱਬ ਲਿਆ, ਤੁਸੀਂ ਆਪਣੀ ਦੁਕਾਨ ਦੀ ਰੇਹੜੀ ਅੱਜ ਅੱਜ ਲਾ ਲਓ, ਕੱਲ੍ਹ ਤੇ ਤੁਹਾਡੀ ਦੁਕਾਨ ਨਹੀਂ ਲੱਗੂਗੀ ਆਹ।
ਉਹ ਕਿਰਾਏਦਾਰ ਕੌਣ ਸੀ, ਜਿਹੜਾ ਪੰਜਾਬੀ ਸੀ ਜਾਂ ਪ੍ਰਵਾਸੀ ਸੀ?
ਪ੍ਰਵਾਸੀ ਹੈ ਸਰ, ਉਹਨਾਂ ਦੇ ਉੱਥੇ ਹੀ ਰਹਿੰਦਾ ਜੀ, ਉੱਥੇ ਹੀ ਰਹਿੰਦਾ ਜੀ ਉਹਨਾਂ ਦੇ।
ਪ੍ਰਵਾਸੀ ਹੈ ਜੀ ਸਾਰੇ। ਉਹਨਾਂ ਦੀ ਸਾਈਡ ਲੈਂਦਾ ਏ ਤਾਂ ਸਾਡੀ ਦੁਕਾਨ ਚੁਕਾਉਂਦਾ ਏ, ਉਹਨਾਂ ਦੀਆਂ ਲਵਾਉਂਦਾ ਏ, ਉਹਨਾਂ ਦੀ ਦੁਕਾਨਾਂ ਲਵਾ ਕੇ ਗਿਆ ਉਹ ਕੱਲ੍ਹ।
ਪ੍ਰਵਾਸੀਆਂ ਦੀ ਸਾਈਡ ਲੈ ਰਹੇ ਸਾਰੇ। ਇਹ ਗਲਤ ਗੱਲ ਹੈ ਨਹੀਂ, ਆਪਣੇ ਪਿੰਡ ਵਾਲੇ ਬੰਦੇ ਦੀ ਸਪੋਰਟ ਕਰਨੀ ਚਾਹੀਦੀ ਆਪਾਂ ਨੂੰ, ਪ੍ਰਵਾਸੀ ਦੀ ਕਾਹਨੂੰ ਕਰਨ। ਕੱਲ੍ਹ ਸਰ ਉਹਨੇ ਸਾਰੇ ਪ੍ਰਵਾਸੀ ਆਲੇ ਦੁਆਲੇ ਇਕੱਠੇ ਕਰਕੇ ਮੇਰੇ ਘਰ ਵਾਲੀ ਦੀ ਬੇਇੱਜ਼ਤੀ ਕੀਤੀ ਤੇ ਸਾਰੇ ਪ੍ਰਵਾਸੀਆਂ ਦੀ ਦੁਕਾਨਾਂ ਲਵਾਈਆਂ ਜੀ ਉਹਨੇ ਜੀ। ਹਾਂਜੀ, ਤੇ ਅਸੀਂ ਤਾਂ ਇਹੀ ਕਹਿੰਦੇ ਸਰ ਵੀ ਸਾਨੂੰ ਕੰਮ ਕਰਨ ਦਿੱਤਾ ਜਾਵੇ, ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਵੈਸੇ ਤਾਂ ਸਰ ਉਰੇ ਰਹਿਣੇ ਨਹੀਂ ਚਾਹੀਦੇ ਜੀ ਇਹ। ਜਿੰਨੇ ਵੀ ਹੈਗੇ ਸਾਰੇ ਇਹਨਾਂ ਨੂੰ ਬਾਹਰ ਕੱਢੋ ਜੀ, ਉਰੇ ਤੋਂ ਇੱਥੇ ਰਹਿਣੇ ਨਹੀਂ ਚਾਹੀਦੇ ਹੈਗੇ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਪੰਜਾਬੀ ਨੇ, ਜੇ ਉਹੀ ਜਿੱਦਾਂ ਫਾਸਟ ਫੂਡ ਦੀਆਂ ਰੇਹੜੀਆਂ ਹੁੰਦੀਆਂ ਨੇ, ਛੋਟੇ ਛੋਟੇ ਕੰਮ ਜਿੱਦਾਂ ਪ੍ਰਵਾਸੀ ਕਰਦੇ ਨੇ, ਜੇ ਉਹੀ ਪੰਜਾਬੀ ਕਰਨ ਤਾਂ ਉਹ ਵੀ ਪੈਸਾ ਬਹੁਤ ਕਮਾ ਸਕਦੇ ਨੇ, ਪਰ ਪਹਿਲਾਂ ਹੀ ਇਹ ਕੰਮ ਕਰਦੇ ਨਹੀਂ ਹੈਗੇ ਤਾਂ ਦੂਜੇ ਪਾਸੇ ਨੂੰ ਬਾਹਰ ਨੂੰ ਭੱਜਦੇ ਨੇ। ਕਿਤੇ ਨਾ ਕਿਤੇ ਆਪਾਂ ਪੰਜਾਬੀ ਲੋਕ ਵੀ ਛੋਟੇ ਕੰਮਾਂ ਨੂੰ ਹੱਥ ਨਹੀਂ ਪਾਉਂਦੇ ਹੈਗੇ।
ਸਰ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਸਰ ਜੀ। ਆਪਾਂ ਸਹੀ ਤਰੀਕੇ ਨਾਲ ਕੰਮ ਕਰੂੰਗੇ ਤੇ ਆਪੇ ਭੱਜ ਜਾਣਗੇ ਇੱਥੋਂ ਜੀ। ਤੇ ਬਾਕੀ ਸਰ ਹੁਣ ਸਾਡੇ ਮੁਹੱਲੇ 'ਚ ਤੇ ਸਾਡੇ ਪਿੰਡ 'ਚ ਸੁਧਾਰ ਹੋ ਰਿਹਾ ਜੀ, ਕਾਫੀ ਲੋਕ ਲਾ ਰਹੇ ਜੀ ਰੇਹੜੀਆਂ ਜੀ। ਅਸੀਂ ਠੀਕ ਹੋ ਰਹੇ ਹੁਣ, ਸਾਰੇ ਆਪਣੇ ਆਪ ਲਾਉਣ ਲੱਗੇ ਹੋਏ ਆਪਣੇ ਆਪਣੇ ਅੱਡੇ ਜੀ। ਕੋਈ ਸਬਜ਼ੀ ਦਾ ਲਾ ਰਿਹਾ, ਕੋਈ ਚਾਹ ਦਾ ਲਾ ਰਿਹਾ, ਸਾਰੇ ਹੀ ਲਾ ਰਹੇ ਆ ਜੀ ਸਰ। ਬਾਕੀ ਇਸ ਤਾਂ ਹੁਣ ਹੱਥ ਬੰਨ੍ਹ ਕੇ ਇਹੀ ਬੇਨਤੀ ਕਰੂੰਗੇ ਵੀ ਇਹਨਾਂ ਨੂੰ ਪ੍ਰਵਾਸੀਆਂ ਨੂੰ ਇੱਥੋਂ ਕੱਢਿਆ ਜਾਵੇ ਤੇ ਇਹਨਾਂ ਦੀ ਕੋਈ ਦੁਕਾਨਦਾਰੀ ਨਾ ਇੱਥੇ ਲੱਗਣ ਦਿੱਤੀ ਜਾਵੇ।
ਸੋ ਧੰਨਵਾਦ। ਸੋ ਬਲਵਿੰਦਰ ਸਿੰਘ ਜੀ, ਤੁਹਾਡੇ ਨਾਲ ਲਾਸਟ ਗੱਲ ਕਰਾਂਗੇ। ਜਿਸ ਤਰੀਕੇ ਦੇ ਨਾਲ ਜੋ ਵੀ ਹੋਇਆ, ਹੁਣ ਪਰਿਵਾਰ ਦੀ ਕੀ ਮੰਗ ਹੈ ਤੇ ਤੁਹਾਡੀ ਪ੍ਰਸ਼ਾਸਨ ਨੂੰ ਕੀ ਮੰਗ ਹੈ, ਸਰਕਾਰਾਂ ਨੂੰ, ਕਿਉਂਕਿ ਦੋ ਪਰਿਵਾਰ ਨੇ ਹੁਣ, ਜਿੱਦਾਂ ਇੱਕ ਦੀ ਯਾਨੀ ਕੱਲ੍ਹ ਮੌਤ ਹੋ ਚੁੱਕੀ ਹੈ ਤੇ ਪਹਿਲਾਂ 14 13 ਤਰੀਕ ਨੂੰ ਹੋਈ ਹੈ, ਹੁਣ ਪ੍ਰਸ਼ਾਸਨ ਵੱਲੋਂ ਕੀ ਕੀ ਮੰਗ ਰਹੇਗੀ?
ਅਸੀਂ ਜਿਹੜੀ ਤੁਹਾਨੂੰ ਮੰਗ ਰੱਖੀ ਹੈ, ਜਿਹੜੀ ਉਸ ਦਿਨ ਕੰਪਨਸੇਸ਼ਨ ਦੀ ਮਦਦ ਦੀ ਹੈਲਪ ਦੀ ਗੱਲ ਕਰਕੇ ਗਏ ਨੇ, ਜਿਵੇਂ 25 ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਦੀ ਗੱਲ ਕਰ ਗਏ ਸੀ, SC ST act ਵਾਲੇ ਪੈਸੇ ਦੀ ਗੱਲ ਕਰ ਗਏ ਸੀ, ਅੱਜ ਉਹ 2 ਲੱਖ ਦਾ ਚੈੱਕ ਰੈੱਡ ਕਰਾਸ ਵਾਲਾ ਸ਼ਾਇਦ ਦੇ ਗਏ ਨੇ। ਅਸੀਂ ਹੋਰ ਵੀ ਜਿਹੜਾ ਹੈ, ਜਿਵੇਂ ਗੱਲ ਕਰ ਲਈਏ ਨੌਕਰੀ ਦੀ, ਪਰਿਵਾਰ ਦੇ ਇੱਕ ਇੱਕ ਜੀਅ ਨੂੰ ਸਰਕਾਰੀ ਨੌਕਰੀ ਮਿਲੇ ਤਾਂ ਕਿ ਜਿਹੜਾ ਇਹਨਾਂ ਦਾ ਜਿਹੜਾ ਹੈਗਾ ਪ੍ਰਫੁੱਲਤ ਕਰਨੀ ਸੀ, ਇਹਨਾਂ ਦੀ ਸਹਾਰਾ ਬਣਨਾ ਸੀ ਉਹ ਬੱਚਿਆਂ ਨੇ, ਤਾਂ ਉਹ ਸਹਾਰਾ ਖਤਮ ਹੋ ਗਿਆ, ਤਾਂ ਇਹਨਾਂ ਨੂੰ ਜਿਹੜੀ ਹੈ ਸਹਾਇਤਾ ਵਾਸਤੇ ਸਰਕਾਰੀ ਨੌਕਰੀ ਜ਼ਰੂਰੀ ਹੈ। ਤੇ ਹੋਰ ਵੀ ਸਰਕਾਰ ਜੇ ਵੱਧ ਤੋਂ ਵੱਧ ਕੰਪਨਸੇਸ਼ਨ ਦੇ ਸਕੇ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ, ਲੋਕਾਂ ਨੂੰ ਵੀ ਅਪੀਲ ਹੈ, ਇਹ ਦੋਨਾਂ ਪਰਿਵਾਰਾਂ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਸੋ ਧੰਨਵਾਦ ਜੀ। ਸੋ ਇਹ ਸੀ ਜੀ ਆਪਣੇ ਨਾਲ kumbra ਵਾਸੀ, ਸੋ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਵਾਸੀਆਂ ਬਾਰੇ, ਸੋ ਪੰਜਾਬ ਦੇ ਲੋਕਾਂ ਬਾਰੇ, ਸੋ ਇਸ ਘਟਨਾ ਬਾਰੇ, ਸੋ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ। ਸੋ ਜਿਨ੍ਹਾਂ ਨੇ sattrang kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰੀਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।